ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਹਾਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਗੁਰਬਾਣੀ ਦੀਆਂ ਇਹਨਾਂ ਤੁਕਾਂ ਦੇ ਕੀ ਅਰਥ ਹਨ ਜੋ ਬਾਬਾ ਰਾਮ ਰਾਏ ਜੀ ਨੇ ਬਦਲ ਕੇ ਰੱਖ ਦਿੱਤੇ ਸਨ? ਗੁਰੂ ਹਰ ਰਾਏ ਸਾਹਿਬ ਜੀ ਨੇ ਜਦੋਂ ਬਾਬਾ ਰਾਮ ਰਾਏ ਜੀ ਨੂੰ ਉਹਨਾਂ ਦੇ ਮੱਥੇ ਲੱਗਣ ਤੋਂ ਮਨਾ ਕਰ ਦਿੱਤਾ ਤੇ ਫਿਰ ਉਸ ਤੋਂ ਅੱਗੇ ਕੀ ਹੁੰਦਾ ਹੈ? ਕਿਸੇ ਵੀ ਸਿੱਖ ਨੇ ਰਾਮ ਰਾਈਆਂ ਨਾਲ ਕੋਈ ਸਬੰਧ ਨਹੀਂ ਰੱਖਣਾ, ਇਸ ਹੁਕਮ ਦੇ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਜੀ ਕਿਉਂ ਬਾਬਾ ਰਾਮ ਰਾਏ ਜੀ ਨੂੰ ਜਾ ਕੇ ਮਿਲਦੇ ਹਨ? ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਰਾਮ ਰਾਏ ਜੀ ਦੀ ਮੁਲਾਕਾਤ ਕਿੱਥੇ ਤੇ ਕਿਵੇਂ ਹੁੰਦੀ ਹੈ? ਬਾਬਾ ਰਾਮ ਰਾਏ ਜੀ ਦੇ ਮਸੰਦ ਕਿਵੇਂ ਉਹਨਾਂ ਨੂੰ ਖਤਮ ਕਰਦੇ ਨੇ? ਕਿਉਂ ਗੁਰੂ ਗੋਬਿੰਦ ਸਿੰਘ ਜੀ ਬਾਬਾ ਰਾਮ ਰਾਏ ਜੀ ਦੇ ਮਸੰਦਾਂ ਨੂੰ ਜਿਉਂਦਿਆਂ ਤੇਲ 'ਚ ਪਾ ਕੇ ਸਾੜ ਦਿੰਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜੇ ਅਸੀਂ ਬਾਬਾ ਰਾਮ ਰਾਏ ਜੀ ਉੱਪਰ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਸੀ, ਜਿਸ ਵੀਡੀਓ ਵਿੱਚ ਅਸੀਂ ਦੱਸਿਆ ਸੀ ਕਿ ਜਦੋਂ ਬਾਬਾ ਰਾਮ ਰਾਏ ਜੀ ਦਿੱਲੀ ਵਿਖੇ ਔਰੰਗਜ਼ੇਬ ਕੋਲ ਜਾਂਦੇ ਨੇ ਤਾਂ ਉੱਥੇ ਉਹ ਕੀ ਕਰਾਮਾਤਾਂ ਦਿਖਾਉਂਦੇ ਨੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੀ ਸੰਗਤ ਨੇ ਕਮੈਂਟਾਂ ਵਿੱਚ ਭਾਗ ਦੋ ਲਿਖਿਆ, ਭਾਵ ਕਿ ਇਸ ਤੋਂ ਅੱਗੇ ਕੀ ਕੁਝ ਹੁੰਦਾ ਏ, ਇਸ ਤੋਂ ਅੱਗੇ ਦਾ ਇਤਿਹਾਸ ਦੱਸਿਆ ਜਾਵੇ। ਸੋ ਸੰਗਤਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਆਪਾਂ ਅੱਜ ਦੀ ਇਹ ਵੀਡੀਓ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਬਾਬਾ ਰਾਮ ਰਾਏ ਜੀ ਦੇ ਕਰਾਮਾਤਾਂ ਦਿਖਾਉਣ ਤੋਂ ਬਾਅਦ ਕੀ ਹੋਇਆ ਸੀ, ਕਿਵੇਂ ਉਹਨਾਂ ਨੇ ਆਪਣਾ ਇੱਕ ਵੱਖਰਾ ਪੰਥ ਚਾਲੂ ਕੀਤਾ ਸੀ। ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਹੋਈ ਮੁਲਾਕਾਤ ਬਾਰੇ ਗੱਲ ਕਰਾਂਗੇ ਤੇ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੇ ਮਸੰਦਾਂ ਨੂੰ ਜਿਉਂਦਿਆਂ ਤੇਲ ਵਿੱਚ ਸਾੜਿਆ ਸੀ। ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਸਾਰੀਆਂ ਗੱਲਾਂ ਬਾਰੇ ਗੱਲ ਕਰਾਂਗੇ ਤੇ ਹੋਰ ਵੀ ਬਹੁਤ ਛੋਟੀ ਛੋਟੀ ਜਾਣਕਾਰੀ ਬਰੀਕੀ ਦੇ ਵਿੱਚ ਜਿਨ੍ਹਾਂ ਬਾਰੇ ਸ਼ਾਇਦ ਹੀ ਤੁਹਾਨੂੰ ਪਤਾ ਹੋਵੇ, ਉਹ ਵੀ ਇਸ ਵੀਡੀਓ 'ਚ ਦੱਸਾਂਗੇ ਆਪਾਂ। ਸੋ ਅੱਜ ਦੀ ਜਿਹੜੀ ਵੀਡੀਓ ਆ ਬਹੁਤ ਹੀ ਜਾਣਕਾਰੀ ਨਾਲ ਭਰਪੂਰ ਆ, ਸੋ ਬੇਨਤੀ ਕਰੂੰਗਾ ਕਿ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ। ਸਾਡੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ ਜੇਕਰ ਕੋਈ ਨਵਾਂ ਵਿਊਅਰ ਆਇਆ ਤਾਂ ਮੈਂ ਉਸ ਦੀ ਜਾਣਕਾਰੀ ਵਾਸਤੇ ਪਿਛਲੀ ਵੀਡੀਓ ਦੀ ਥੋੜ੍ਹੀ ਜਿਹੀ ਮੋਟੀ-ਮੋਟੀ ਜਾਣਕਾਰੀ ਦੇ ਦਿੰਦਾ, ਤਾਂ ਜੋ ਇਸ ਵੀਡੀਓ ਨੂੰ ਸਮਝਣਾ ਥੋੜ੍ਹਾ ਸੌਖਾ ਹੋ ਸਕੇ। ਸੱਤਵੇਂ ਗੁਰੂ ਗੁਰੂ ਹਰਿ ਰਾਏ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹਨ ਤੇ ਦਿੱਲੀ ਦੇ ਜੋ ਕਾਜੀ ਮੌਲਵੀ ਹਨ ਉਹਨਾਂ ਦੀ ਸੋਭਾ ਤੇ ਵਡਿਆਈ ਨੂੰ ਦੇਖ ਕੇ ਉਹਨਾਂ ਤੋਂ ਈਰਖਾ ਕਰਦੇ ਹਨ ਤੇ ਜਿਸ ਦੇ ਚੱਲਦਿਆਂ ਉਹ ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰ ਦਿੰਦੇ ਹਨ। ਤੇ ਫਿਰ ਔਰੰਗਜ਼ੇਬ ਵੱਲੋਂ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਦਿੱਲੀ ਆਉਣ ਦਾ ਸੱਦਾ ਭੇਜਿਆ ਜਾਂਦਾ ਹੈ ਤਾਂ ਗੁਰੂ ਹਰਿ ਰਾਏ ਸਾਹਿਬ ਜੀ ਆਪਣੀ ਥਾਂ ਤੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਰਾਮ ਰਾਏ ਜੀ ਨੂੰ ਦਿੱਲੀ ਵਿਖੇ ਭੇਜਦੇ ਨੇ ਔਰੰਗਜ਼ੇਬ ਨਾਲ ਗੱਲਬਾਤ ਕਰਨ ਵਾਸਤੇ, ਕਿਉਂਕਿ ਬਾਬਾ ਰਾਮ ਰਾਏ ਜੀ ਹਰ ਗੱਲੋਂ ਪ੍ਰਤੱਖ ਸਨ ਔਰੰਗਜ਼ੇਬ ਦੇ ਸਵਾਲਾਂ ਦੇ ਜਵਾਬ ਦੇਣ ਵਾਸਤੇ। ਹੁਣ ਬਾਬਾ ਰਾਮ ਰਾਏ ਜੀ ਜਦੋਂ ਔਰੰਗਜ਼ੇਬ ਨੂੰ ਮਿਲਣ ਵਾਸਤੇ ਦਿੱਲੀ ਜਾਂਦੇ ਨੇ ਤਾਂ ਔਰੰਗਜ਼ੇਬ ਵੱਲੋਂ ਇੱਕ ਉੱਪਰ ਚਾਦਰ ਵਿਛਾ ਦਿੱਤੀ ਜਾਂਦੀ ਆ ਤੇ ਬਾਬਾ ਰਾਮ ਰਾਏ ਜੀ ਨੂੰ ਉਸ ਉੱਪਰ ਬੈਠਣ ਵਾਸਤੇ ਕਿਹਾ ਜਾਂਦਾ ਆ। ਔਰੰਗਜ਼ੇਬ ਨੂੰ ਇਹ ਸੀ ਕਿ ਜਦੋਂ ਬਾਬਾ ਰਾਮ ਰਾਏ ਜੀ ਇਸ ਚਾਦਰ ਉੱਪਰ ਬੈਠਣਗੇ ਤਾਂ ਉਹ ਖੂਹ ਵਿੱਚ ਹੇਠਾਂ ਡਿੱਗ ਜਾਣਗੇ, ਪਰ ਬਾਬਾ ਰਾਮ ਰਾਏ ਜੀ ਉਸ ਚਾਦਰ ਉੱਪਰ ਅਡੋਲ ਬੈਠੇ ਰਹਿੰਦੇ ਹਨ, ਜਿਸ ਤੋਂ ਬਾਅਦ ਔਰੰਗਜ਼ੇਬ ਉਹਨਾਂ ਤੋਂ ਕਾਫੀ ਪ੍ਰਭਾਵਿਤ ਹੁੰਦਾ ਹੈ। ਸੋ ਇਹ ਤਾਂ ਆ ਇੱਕ ਕਰਾਮਾਤ ਜੋ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਦਿਖਾਈ ਸੀ। ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਕਰਾਮਾਤਾਂ ਸਨ ਜੋ ਬਾਬਾ ਰਾਮ ਰਾਏ ਜੀ ਨੇ ਦਿੱਲੀ ਜਾ ਕੇ ਔਰੰਗਜ਼ੇਬ ਨੂੰ ਦਿਖਾਈਆਂ।
ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਸ ਉੱਪਰ ਇੱਕ ਮੈਂ ਪੂਰੀ ਵੀਡੀਓ ਬਣਾ ਕੇ ਅਪਲੋਡ ਕਰ ਚੁੱਕਾ, ਜਿਸ ਦਾ ਲਿੰਕ ਤੁਹਾਨੂੰ ਉੱਪਰ ਨਜ਼ਰ ਆ ਰਹੇ ਆਈ ਬਟਨ ਵਿੱਚ ਮਿਲ ਜਾਵੇਗਾ। ਇਸ ਉੱਪਰ ਕਲਿੱਕ ਕਰਕੇ ਤੁਸੀਂ ਉਹ ਪੂਰੀ ਵੀਡੀਓ ਵੇਖ ਸਕਦੇ ਹੋ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੱਧਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਵੱਲ ਕਿ ਕਰਾਮਾਤਾਂ ਦਿਖਾਉਣ ਤੋਂ ਬਾਅਦ ਅੱਗੇ ਕੀ ਹੁੰਦਾ ਹੈ। ਬਾਬਾ ਰਾਮ ਰਾਏ ਜੀ ਦੀਆਂ ਕਰਾਮਾਤਾਂ ਦੇਖਣ ਤੋਂ ਬਾਅਦ ਔਰੰਗਜ਼ੇਬ ਬਾਬਾ ਰਾਮ ਰਾਏ ਜੀ ਦਾ ਮੁਰੀਦ ਹੋ ਜਾਂਦਾ ਹੈ, ਜਾਂ ਕਹਿ ਲਓ ਕਿ ਦੋਨਾਂ ਦੇ ਵਿੱਚ ਚੰਗੀ ਦੋਸਤੀ ਹੋ ਜਾਂਦੀ ਹੈ। ਹੁਣ ਔਰੰਗਜ਼ੇਬ ਦੇ ਦਰਬਾਰ ਦੇ ਜੋ ਕਾਜੀ ਜਾਂ ਮੌਲਵੀ ਸਨ, ਉਹ ਤਾਂ ਪਹਿਲਾਂ ਹੀ ਗੁਰੂ ਘਰ ਤੋਂ ਬਹੁਤ ਈਰਖਾ ਕਰਦੇ ਸਨ, ਪਰ ਹੁਣ ਔਰੰਗਜ਼ੇਬ ਦੀ ਬਾਬਾ ਰਾਮ ਰਾਏ ਜੀ ਨਾਲ ਵੱਧਦੀ ਹੋਈ ਨੇੜਤਾ ਨੂੰ ਦੇਖ ਕੇ ਉਹ ਹੋਰ ਜ਼ਿਆਦਾ ਮੱਚਣ ਲੱਗ ਪਏ ਸਨ। ਤੇ ਹੁਣ ਉਹਨਾਂ ਨੇ ਇੱਕ ਨਵਾਂ ਤਰੀਕਾ ਲੱਭਾ ਔਰੰਗਜ਼ੇਬ ਦੇ ਕੰਨ ਭਰਨ ਵਾਸਤੇ। ਉਹ ਔਰੰਗਜ਼ੇਬ ਨੂੰ ਆ ਕੇ ਕਹਿਣ ਲੱਗੇ ਕਿ ਇਹਨਾਂ ਦਾ ਜੋ ਧਾਰਮਿਕ ਗ੍ਰੰਥ ਹੈ, ਇਸ ਦੇ ਵਿੱਚ ਮੁਸਲਮਾਨਾਂ ਬਾਰੇ ਬਹੁਤ ਗਲਤ ਲਿਖਿਆ ਗਿਆ ਹੈ। ਉਹ ਬਾਬੇ ਨਾਨਕ ਦੀ ਬਾਣੀ ਦਾ ਹਵਾਲਾ ਦਿੰਦੇ ਹੋਏ ਕਹਿਣ ਲੱਗੇ ਕਿ ਇਸ ਗ੍ਰੰਥ ਵਿੱਚ ਲਿਖਿਆ ਹੈ, ਮਿੱਟੀ ਮੁਸਲਮਾਨ ਦੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਤੁਸੀਂ ਬਾਬਾ ਰਾਮ ਰਾਏ ਜੀ ਨੂੰ ਦਰਬਾਰ ਵਿੱਚ ਬੁਲਾਓ ਤੇ ਪੁੱਛੋ ਕਿ ਇਹਨਾਂ ਤੁਕਾਂ ਦੇ ਕੀ ਅਰਥ ਹਨ, ਕਿਉਂ ਮਿੱਟੀ ਮੁਸਲਮਾਨ ਕੀ ਲਿਖ ਕੇ ਮੁਸਲਮਾਨਾਂ ਬਾਰੇ ਗਲਤ ਲਿਖਿਆ ਗਿਆ ਹੈ ਇਹਨਾਂ ਦੇ ਗ੍ਰੰਥ ਦੇ ਵਿੱਚ। ਹੁਣ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੈਂ ਸੰਗਤ ਦੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਬਾਬੇ ਨਾਨਕ ਨੇ ਗੁਰਬਾਣੀ ਦੀਆਂ ਇਹ ਤੁਕਾਂ ਕਿਉਂ ਲਿਖੀਆਂ ਸਨ ਤੇ ਇਹਨਾਂ ਦਾ ਅਰਥ ਕੀ ਹੈ। ਇਸ ਤੋਂ ਬਾਅਦ ਫਿਰ ਆਪਾਂ ਜਾਣਾਂਗੇ ਅੱਗੇ ਕੀ ਹੁੰਦਾ ਹੈ। ਹੁਣ ਜੇਕਰ ਇਸਲਾਮ ਧਰਮ ਦੀ ਗੱਲ ਕਰੀਏ ਤਾਂ ਉਹਨਾਂ ਦਾ ਮੰਨਣਾ ਹੈ ਕਿ ਜਦੋਂ ਵੀ ਕੋਈ ਮੁਸਲਮਾਨ ਮਰਦਾ ਹੈ ਤਾਂ ਉਸ ਨੂੰ ਕਬਰ ਵਿੱਚ ਨੱਪ ਦੇਣਾ ਚਾਹੀਦਾ ਹੈ, ਕਿਉਂਕਿ ਕਬਰ ਵਿੱਚ ਨੱਪਣ ਤੋਂ ਬਾਅਦ ਉਸ ਨੂੰ ਸਵਰਗ ਹਾਸਲ ਹੁੰਦਾ ਹੈ, ਜਾਂ ਕਹਿ ਲਓ ਕਿ ਕਿਆਮਤ ਵਾਲੇ ਦਿਨ ਮੁਹੰਮਦ ਸਾਹਿਬ ਆਉਣਗੇ ਤੇ ਕਬਰਾਂ ਵਿੱਚ ਨੱਪੇ ਇਹਨਾਂ ਸਰੀਰਾਂ ਦੀਆਂ ਰੂਹਾਂ ਨੂੰ ਕੱਢ ਕੇ ਸਵਰਗਾਂ ਵਿੱਚ ਲੈ ਜਾਣਗੇ। ਤੇ ਮੰਨਿਆ ਜਾਂਦਾ ਹੈ ਕਿ ਜਿਨ੍ਹਾਂ ਨੂੰ ਸਾੜਿਆ ਜਾਂਦਾ ਹੈ ਜਾਂ ਕਹਿ ਲਓ ਕਿ ਸੰਸਕਾਰ ਕੀਤਾ ਜਾਂਦਾ ਹੈ, ਉਹਨਾਂ ਨੂੰ ਨਰਕ ਹਾਸਲ ਹੁੰਦਾ ਹੈ। ਹੁਣ ਗੁਰੂ ਨਾਨਕ ਸਾਹਿਬ ਇਹਨਾਂ ਨੂੰ ਸਮਝਾਉਣ ਵਾਸਤੇ ਇਹ ਗੁਰਬਾਣੀ ਉਚਾਰਨ ਕਰਦੇ ਨੇ ਕਿ ਮਿੱਟੀ ਮੁਸਲਮਾਨ ਦੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਗੁਰੂ ਨਾਨਕ ਸਾਹਿਬ ਸਮਝਾਉਣਾ ਕਰਦੇ ਨੇ, ਮੰਨ ਲਓ ਕਿ ਕੋਈ ਮੁਸਲਮਾਨ ਮਰਦਾ ਹੈ ਤੇ ਉਸ ਨੂੰ ਕਬਰ ਦੇ ਵਿੱਚ ਨੱਪਿਆ ਜਾਂਦਾ ਹੈ, ਤੇ ਹੁਣ ਜਿਸ ਕਬਰ ਦੇ ਵਿੱਚ ਉਸ ਨੂੰ ਨੱਪਿਆ ਗਿਆ ਹੈ ਉਸ ਦੀ ਮਿੱਟੀ ਕਿਸੇ ਘੁਮਿਆਰ ਦੇ ਹੱਥ ਲੱਗ ਜਾਂਦੀ ਹੈ ਜੋ ਭਾਂਡੇ ਬਣਾਉਣ ਦਾ ਕੰਮ ਕਰਦਾ ਹੈ। ਉਹ ਟੱਪ ਮਾਰਦਾ ਹੈ ਤੇ ਉਸ ਕਬਰ ਦੀ ਮਿੱਟੀ ਨੂੰ ਘਰ ਲਿਜਾ ਕੇ ਉਸ ਦੇ ਭਾਂਡੇ ਬਣਾ ਦਿੰਦਾ ਹੈ, ਤੇ ਹੁਣ ਉਹਨਾਂ ਭਾਂਡਿਆਂ ਨੂੰ ਪਕਾਉਣ ਵਾਸਤੇ ਅੱਗ ਦੇ ਵਿੱਚ ਸੁੱਟ ਦਿੰਦਾ ਹੈ। ਹੁਣ ਕਬਰ ਦੀ ਜੋ ਮਿੱਟੀ ਹੁੰਦੀ ਹੈ ਉਹ ਥੋੜ੍ਹੀ ਚੀਕਣੀ ਹੁੰਦੀ ਹੈ, ਤੇ ਜਦੋਂ ਉਸ ਨੂੰ ਅੱਗ ਵਿੱਚ ਸੁੱਟਿਆ ਜਾਂਦਾ ਹੈ ਤਾਂ ਉਹ ਚਿੜਚਿੜ ਪੜਪੜ ਦੀ ਆਵਾਜ਼ ਕਰਦੀ ਹੈ, ਜਿਵੇਂ ਕੋਈ ਤੜਫ ਰਿਹਾ ਹੋਵੇ ਜਾਂ ਜਿਵੇਂ ਕੋਈ ਪੁਕਾਰ ਰਿਹਾ ਹੋਵੇ ਕਿ ਮੈਨੂੰ ਬਚਾਓ। ਸੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਬਾਣੀ ਉਚਾਰਨ ਕਰਕੇ ਸਮਝਾਉਣਾ ਕਰਦੇ ਨੇ ਕਿ ਜੇਕਰ ਅੱਗ ਵਿੱਚ ਸਾੜੇ ਹੀ ਨਰਕ ਦੀ ਪ੍ਰਾਪਤੀ ਹੁੰਦੀ ਹੈ ਤਾਂ ਫਿਰ ਕਦੀ ਨਾ ਕਦੀ ਤਾਂ ਜਾਣੇ ਅਣਜਾਣੇ ਵਿੱਚ ਮੁਸਲਮਾਨ ਦੀ ਮਿੱਟੀ ਵੀ ਅੱਗ ਵਿੱਚ ਸਾੜੀ ਗਈ ਹੋਊਗੀ ਜਾਂ ਸਾੜੀ ਜਾਊਗੀ, ਤੇ ਫਿਰ ਉਹਨੂੰ ਤਾਂ ਕੀ ਕਹੋਗੇ ਕਿ ਮੁਸਲਮਾਨ ਨਰਕ 'ਚ ਜਾਊਗਾ? ਤੇ ਜੇਕਰ ਮੰਨ ਲਓ ਮੁਹੰਮਦ ਸਾਹਿਬ ਉਹਨਾਂ ਨੂੰ ਪਹਿਲਾਂ ਸਵਰਗ 'ਚ ਲੈ ਕੇ ਗਏ ਵੀ ਹੋਣਗੇ ਤਾਂ ਫਿਰ ਮਿੱਟੀ ਸਾੜੇ ਜਾਣ ਤੋਂ ਬਾਅਦ ਉਹਨਾਂ ਨੂੰ ਵਾਪਸ ਸਵਰਗ 'ਚੋਂ ਕੱਢ ਕੇ ਨਰਕ 'ਚ ਸੁੱਟ ਦੇਣਗੇ। ਸੋ ਇਹ ਵੀਡੀਓ ਦੇਖਦਿਆਂ ਜੇਕਰ ਕਿਸੇ ਮੇਰੇ ਮੁਸਲਮਾਨ ਵੀਰ ਭੈਣ ਭਰਾ ਨੂੰ ਗੱਲ ਚੁੱਭੀ ਹੋਵੇ ਤਾਂ ਮੈਂ ਮਾਫੀ ਚਾਹੂੰਗਾ, ਪਰ ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਅਨੁਸਾਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਗੁਰੂ ਨਾਨਕ ਸਾਹਿਬ ਨੇ ਸਮਝਾਉਣਾ ਕੀਤਾ ਕਿ ਮਿੱਟੀ 'ਚ ਨੱਪਣ ਨਾਲ ਜਾਂ ਅੱਗ 'ਚ ਸਾੜੇ ਜਾਣ ਨਾਲ ਨਰਕ ਸਵਰਗ ਦੀ ਪ੍ਰਾਪਤੀ ਨਹੀਂ ਹੁੰਦੀ। ਨਰਕ ਸਵਰਗ ਮਿਲਦਾ ਹੈ ਬੰਦੇ ਨੂੰ ਉਸਦੇ ਜਨਮ ਤੋਂ ਲੈ ਕੇ ਮੌਤ ਤੱਕ ਕੀਤੇ ਹੋਏ ਕਰਮਾਂ ਅਨੁਸਾਰ। ਜੇਕਰ ਉਹ ਚੰਗੇ ਕਰਮ ਕਰੇਗਾ ਜੋ ਪਰਮਾਤਮਾ ਨੂੰ ਚੰਗੇ ਲੱਗਦੇ ਹਨ ਤਾਂ ਫਿਰ ਉਹ ਸਵਰਗ 'ਚ ਜਾਵੇਗਾ, ਤੇ ਜੇਕਰ ਉਸਦੇ ਕਰਮ ਮਾੜੇ ਹੋਣਗੇ ਤਾਂ ਉਹ ਨਰਕਾਂ ਨੂੰ ਜਾਊਗਾ ਜਾਂ ਫਿਰ ਦੁਬਾਰਾ ਜਨਮ ਮਰਨ ਦੇ ਚੱਕਰ 'ਚ ਫਿਰੂਗਾ ਤੇ ਜਾਂ ਫਿਰ ਚੁਰਾਸੀ ਲੱਖ ਜੂਨਾਂ 'ਚ ਭਟਕਦਾ ਰਹੂਗਾ। ਸੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਸਿਰਫ ਇਹ ਸਮਝਾਉਣਾ ਚਾਹਿਆ ਕਿ ਸਾੜੇ ਜਾਣ ਨਾਲ ਜਾਂ ਮਿੱਟੀ 'ਚ ਨੱਪੇ ਜਾਣ ਨਾਲ ਸਵਰਗ ਨਰਕ ਦੀ ਪ੍ਰਾਪਤੀ ਨਹੀਂ ਹੁੰਦੀ। ਹੁਣ ਆਪਾਂ ਵਾਪਸ ਆਉਂਦੇ ਹਾਂ ਆਪਣੀ ਵੀਡੀਓ ਤੇ ਜਦੋਂ ਔਰੰਗਜ਼ੇਬ ਨੇ ਬਾਬਾ ਰਾਮ ਰਾਏ ਜੀ ਕੋਲੋਂ ਗੁਰਬਾਣੀ ਦੀਆਂ ਇਹਨਾਂ ਤੁਕਾਂ ਉੱਪਰ ਸਪਸ਼ਟੀਕਰਨ ਮੰਗਿਆ। ਹੁਣ ਚਾਹੀਦਾ ਤਾਂ ਇੱਥੇ ਇਹ ਸੀ ਕਿ ਬਾਬਾ ਰਾਮ ਰਾਏ ਜੀ ਵੀ ਔਰੰਗਜ਼ੇਬ ਨੂੰ ਗੁਰਬਾਣੀ ਦੀਆਂ ਇਹਨਾਂ ਤੁਕਾਂ ਦੇ ਅਰਥ ਕਰਕੇ ਦੱਸਦੇ, ਉਸ ਨੂੰ ਸਮਝਾਉਂਦੇ ਕਿ ਇਹ ਤੁਕਾਂ ਕਿਉਂ ਲਿਖੀਆਂ ਗਈਆਂ ਨੇ, ਇਹਨਾਂ ਦਾ ਕੀ ਮਤਲਬ ਹੈ। ਪਰ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਦੇ ਕਾਫੀ ਪੱਕੇ ਮਿੱਤਰ ਬਣ ਗਏ ਸਨ। ਔਰੰਗਜ਼ੇਬ ਨੇ ਬਾਬਾ ਰਾਮ ਰਾਏ ਜੀ ਦੀਆਂ ਕਰਾਮਾਤਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਬਹੁਤ ਸਾਰੀਆਂ ਜਗੀਰਾਂ ਵੀ ਦਿੱਤੀਆਂ ਸਨ। ਇਸ ਲਈ ਆਪਣੀ ਦੋਸਤੀ ਦਾ ਮਾਣ ਰੱਖਣ ਵਾਸਤੇ, ਆਪਣੇ ਮਿੱਤਰ ਨੂੰ ਖੁਸ਼ ਕਰਨ ਵਾਸਤੇ ਬਾਬਾ ਰਾਮ ਰਾਏ ਜੀ ਨੇ ਗੁਰਬਾਣੀ ਦੀ ਤੁਕ ਦਾ ਇੱਕ ਸ਼ਬਦ ਬਦਲ ਦਿੱਤਾ। ਉਹਨਾਂ ਨੇ ਔਰੰਗਜ਼ੇਬ ਨੂੰ ਕਿਹਾ ਕਿ ਇੱਥੇ ਮਿੱਟੀ ਮੁਸਲਮਾਨ ਕੀ ਨਹੀਂ, ਸਗੋਂ ਮਿੱਟੀ ਬੇਈਮਾਨ ਕੀ ਲਿਖਿਆ ਹੈ। ਇਸ ਤੋਂ ਪਹਿਲਾਂ ਮੈਂ ਇਸ ਉੱਪਰ ਇੱਕ ਰੀਲ ਬਣਾ ਕੇ ਅਪਲੋਡ ਕੀਤੀ ਹੋਈ ਸੀ, ਜਿਸ ਦੇ ਕਮੈਂਟਾਂ ਵਿੱਚ ਬਹੁਤ ਸਾਰੀ ਸੰਗਤ ਨੇ ਕਿਹਾ ਕਿ ਨਹੀਂ, ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਤੋਂ ਡਰ ਕੇ ਇਹ ਗੱਲ ਕਹੀ ਸੀ। ਤਾਂ ਭਾਈ ਮੈਂ ਉਹਨਾਂ ਨੂੰ ਵੀ ਇਹ ਗੱਲ ਦੱਸ ਦੇਵਾਂ ਕਿ ਬਾਬਾ ਰਾਮ ਰਾਏ ਜੀ ਨੂੰ ਔਰੰਗਜ਼ੇਬ ਦਾ ਕੋਈ ਡਰ ਨਹੀਂ ਸੀ। ਉਹ ਤਾਂ ਸਗੋਂ ਔਰੰਗਜ਼ੇਬ ਦੇ ਬੜੇ ਵਧੀਆ ਮਿੱਤਰ ਸਨ ਤੇ ਉਹਨਾਂ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ, ਆਪਣੀ ਮਿੱਤਰਤਾ ਰੱਖਣ ਵਾਸਤੇ ਗੁਰਬਾਣੀ ਦੀ ਇਹ ਤੁਕ ਬਦਲੀ ਸੀ। ਹੁਣ ਬਾਬਾ ਰਾਮ ਰਾਏ ਜੀ ਦੇ ਨਾਲ ਜੋ ਸਿੱਖ ਆਏ ਹੁੰਦੇ ਨੇ, ਉਹ ਗੁਰੂ ਹਰਰਾਏ ਸਾਹਿਬ ਜੀ ਨੂੰ ਇੱਕ ਚਿੱਠੀ ਲਿਖਦੇ ਨੇ ਤੇ ਉਸ ਦੇ ਵਿੱਚ ਦੱਸਦੇ ਨੇ ਕਿ ਕਿਵੇਂ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਕਰਾਮਾਤਾਂ ਦਿਖਾਈਆਂ ਨੇ ਤੇ ਉਹਨਾਂ ਨੇ ਗੁਰਬਾਣੀ ਦੀਆਂ ਤੁਕਾਂ ਦੇ ਅਰਥ ਬਦਲ ਕੇ ਰੱਖ ਦਿੱਤੇ ਨੇ। ਇਸ ਚਿੱਠੀ ਨੂੰ ਪੜ੍ਹਨ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਜੀ ਬਹੁਤ ਗੁੱਸੇ 'ਚ ਆਉਂਦੇ ਹਨ, ਕਿਉਂਕਿ ਗੁਰੂ ਘਰ ਦੇ ਵਿੱਚ ਪਹਿਲਾਂ ਹੀ ਕਰਾਮਾਤ ਨੂੰ ਕਹਿਰ ਦਾ ਨਾਂ ਦਿੱਤਾ ਗਿਆ ਹੈ, ਭਾਵ ਕਿ ਕਰਾਮਾਤਾਂ ਦੀ ਮਨਾਹੀ ਹੈ। ਪਰ ਬਾਬਾ ਰਾਮ ਰਾਏ ਜੀ ਨੇ ਜਿੱਥੇ ਕਰਾਮਾਤਾਂ ਦਿਖਾਈਆਂ ਸਨ, ਉੱਥੇ ਹੀ ਉਹਨਾਂ ਨੇ ਗੁਰਬਾਣੀ ਦੀ ਤੁਕ ਦੇ ਤੇ ਇਸ ਦੇ ਅਰਥਾਂ ਨੂੰ ਬਦਲ ਕੇ ਰੱਖ ਦਿੱਤਾ ਸੀ। ਗੁਰੂ ਹਰਰਾਏ ਸਾਹਿਬ ਜੀ ਨੂੰ ਇਹ ਖਬਰ ਮਿਲਣ ਤੋਂ ਬਾਅਦ ਉਹ ਵਾਪਸ ਇੱਕ ਚਿੱਠੀ ਲਿਖਦੇ ਹਨ, ਜਿਸ ਦੇ ਵਿੱਚ ਉਹ ਬਾਬਾ ਰਾਮ ਰਾਏ ਜੀ ਨੂੰ ਇੱਕ ਸੁਨੇਹਾ ਲਿਖ ਕੇ ਭੇਜਦੇ ਨੇ ਕਿ ਅੱਜ ਤੋਂ ਬਾਅਦ ਉਹ ਉਹਨਾਂ ਦਾ ਪੁੱਤਰ ਨਹੀਂ ਤੇ ਉਹਨਾਂ ਦੇ ਕਦੀ ਵੀ ਮੱਥੇ ਨਾ ਲੱਗੇ ਆ ਕੇ। ਤੇ ਨਾਲ ਇਹ ਵੀ ਲਿਖਦੇ ਹਨ ਕਿ ਜੋ ਇਹਨਾਂ ਦੇ ਚੇਲੇ ਚਪਟੇ ਹਨ, ਉਹ ਵੀ ਇਹਨਾਂ ਦੇ ਨਾਲ ਹੀ ਨਿਕਲ ਜਾਣ, ਉਹ ਵੀ ਸਾਡੇ ਵੱਲ ਨਾ ਆਉਣ। ਤੇ ਇਸ ਦੇ ਨਾਲ ਹੀ ਸਿੱਖ ਸੰਗਤ ਨੂੰ ਵੀ ਗੁਰੂ ਸਾਹਿਬ ਵੱਲੋਂ ਹੁਕਮ ਕੀਤਾ ਜਾਂਦਾ ਹੈ, ਜੋ ਵੀ ਇਹਨਾਂ ਨਾਲ ਰਿਸ਼ਤਾ ਰੱਖੂਗਾ ਜਾਂ ਜੋ ਇਹਨਾਂ ਵਾਂਗ ਗੁਰਬਾਣੀ ਦੇ ਅਰਥਾਂ ਨੂੰ ਬਦਲੇਗਾ, ਗੁਰਬਾਣੀ ਦੇ ਤੁਕਾਂ ਨੂੰ ਬਦਲੇਗਾ, ਗੁਰਬਾਣੀ ਨਾਲ ਛੇੜਛਾੜ ਕਰੂਗਾ, ਉਹ ਸਾਡਾ ਸਿੱਖ ਨਹੀਂ। ਬਾਬਾ ਰਾਮ ਰਾਏ ਜੀ ਨੂੰ ਜਦੋਂ ਗੁਰੂ ਹਰਰਾਏ ਸਾਹਿਬ ਜੀ ਦਾ ਸੁਨੇਹਾ ਮਿਲਦਾ ਹੈ ਤਾਂ ਬਾਬਾ ਰਾਮ ਰਾਏ ਜੀ ਗੁਰੂ ਹਰਰਾਏ ਸਾਹਿਬ ਜੀ ਕੋਲ ਵਾਪਸ ਆਉਂਦੇ ਹਨ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਗੁਰੂ ਹਰਰਾਏ ਸਾਹਿਬ ਜੀ ਬਾਬਾ ਰਾਮ ਰਾਏ ਜੀ ਨੂੰ ਵੇਖ ਕੇ ਦਰਵਾਜ਼ਾ ਬੰਦ ਕਰ ਲੈਂਦੇ ਹਨ। ਬਹੁਤ ਮਿੰਨਤਾਂ ਕਰਨ ਤੇ ਵੀ ਜਦੋਂ ਗੁਰੂ ਹਰਰਾਏ ਸਾਹਿਬ ਜੀ ਦਰਵਾਜ਼ਾ ਨਹੀਂ ਖੋਲ੍ਹਦੇ ਤਾਂ ਫਿਰ ਬਾਬਾ ਰਾਮ ਰਾਏ ਜੀ ਬਾਹਰੋਂ ਹੀ ਆਵਾਜ਼ ਦੇ ਕੇ ਪੁੱਛਦੇ ਹਨ ਕਿ ਮੈਨੂੰ ਘੱਟੋ ਘੱਟ ਇਹ ਤਾਂ ਦੱਸ ਦਿਓ ਕਿ ਹੁਣ ਮੈਂ ਜਾਣਾ ਕਿੱਧਰ ਹੈ। ਤਾਂ ਗੁਰੂ ਹਰਰਾਏ ਸਾਹਿਬ ਜੀ ਅੰਦਰੋਂ ਹੀ ਆਵਾਜ਼ ਦੇ ਕੇ ਕਹਿੰਦੇ ਹਨ ਕਿ ਜਿੱਧਰ ਨੂੰ ਤੇਰਾ ਮੂੰਹ ਹੈ ਉੱਧਰ ਨੂੰ ਚਲਿਆ ਜਾ। ਬਾਬਾ ਰਾਮ ਰਾਏ ਜੀ ਦਾ ਮੂੰਹ ਪੱਛਮ ਵੱਲ ਹੁੰਦਾ ਹੈ ਤੇ ਇਸ ਤਰ੍ਹਾਂ ਬਾਬਾ ਰਾਮ ਰਾਏ ਜੀ ਕੀਰਤਪੁਰ ਤੋਂ ਕਰਤਾਰਪੁਰ ਧੀਰਮੱਲ ਕੋਲ ਆਉਂਦੇ ਹਨ ਤੇ ਫਿਰ ਲਾਹੌਰ ਵੱਲ ਵੀ ਜਾਂਦੇ ਹਨ। ਇਹਨਾਂ ਸਭ ਥਾਵਾਂ ਤੋਂ ਹੋਣ ਤੋਂ ਬਾਅਦ ਉਹ ਵਾਪਸ ਦਿੱਲੀ ਆਪਣੇ ਦੋਸਤ ਔਰੰਗਜ਼ੇਬ ਕੋਲ ਜਾਂਦੇ ਹਨ ਤੇ ਔਰੰਗਜ਼ੇਬ ਬਾਬਾ ਰਾਮ ਰਾਏ ਜੀ ਨੂੰ ਦੇਹਰਾਦੂਨ ਦਾ ਸਾਰਾ ਇਲਾਕਾ ਦੇ ਦਿੰਦਾ ਹੈ। ਅੱਜ ਵੀ ਜੇਕਰ ਤੁਸੀਂ ਦੇਹਰਾਦੂਨ ਦੇ ਕਾਗਜ਼ ਚੈੱਕ ਕਰ ਲਵੋ ਤਾਂ ਦੇਹਰਾਦੂਨ ਜੋ ਹੈ ਉਹ ਸਾਰਾ ਬਾਬਾ ਰਾਮ ਰਾਏ ਜੀ ਦੇ ਨਾਮ ਤੇ ਬੋਲਦਾ ਹੈ, ਕਿਉਂਕਿ ਬਾਬਾ ਰਾਮ ਰਾਏ ਜੀ ਕਰਾਮਾਤੀ ਸਨ, ਉਹਨਾਂ ਕੋਲ ਸ਼ਕਤੀਆਂ ਸਨ ਤੇ ਉਹਨਾਂ ਦੀਆਂ ਇਹਨਾਂ ਕਰਾਮਾਤਾਂ ਤੇ ਸ਼ਕਤੀਆਂ ਤੋਂ ਪ੍ਰਭਾਵਿਤ ਹੋ ਕੇ ਗੜਵਾਲ ਦਾ ਰਾਜਾ ਵੀ ਬਹੁਤ ਸਾਰੇ ਪਿੰਡ ਜਿਹੜੇ ਆ ਉਹ ਬਾਬਾ ਰਾਮ ਰਾਏ ਜੀ ਦੇ ਨਾਮ ਤੇ ਲਵਾ ਦਿੰਦਾ ਆ। ਇੱਧਰ ਮਸੰਦਾਂ ਨੂੰ ਜਦੋਂ ਪਤਾ ਲੱਗਦਾ ਕਿ ਬਾਬਾ ਰਾਮ ਰਾਏ ਜੀ ਗੁਰੂ ਘਰ ਨਾਲੋਂ ਵੱਖ ਹੋ ਗਏ ਨੇ ਤੇ ਆਪਣਾ ਇੱਕ ਵੱਖਰਾ ਪੰਥ ਚਲਾ ਰਹੇ ਨੇ, ਤਾਂ ਇਹ ਮਸੰਦ ਵੀ ਬਾਬਾ ਰਾਮ ਰਾਏ ਜੀ ਨਾਲ ਆ ਕੇ ਮਿਲ ਜਾਂਦੇ ਨੇ ਤੇ ਬਾਬਾ ਰਾਮ ਰਾਏ ਜੀ ਵਾਸਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਵੇਂ ਪਿੰਡਾਂ ਦੇ ਵਿੱਚੋਂ ਰਸਦ ਇਕੱਠੀ ਕਰਕੇ ਲਿਆਉਣੀ, ਮਾਇਆ ਇਕੱਠੀ ਕਰਕੇ ਲਿਆਉਣੀ, ਪ੍ਰਚਾਰ ਕਰਨਾ ਆਦਿਕ। ਹੌਲੀ ਹੌਲੀ ਸਮਾਂ ਬੀਤਦਾ ਹੈ।
ਗੁਰੂ ਹਰਿ ਰਾਏ ਸਾਹਿਬ ਜੀ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਜੀ ਆਉਂਦੇ ਹਨ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇ ਅੱਜ ਹੁਣ ਸਮਾਂ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਹੁਣ ਹੌਲੀ-ਹੌਲੀ ਬਾਬਾ ਰਾਮ ਰਾਏ ਜੀ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਾ ਹੈ ਤੇ ਉਹਨਾਂ ਦੇ ਜੋ ਮਸੰਦ ਨੇ ਉਹ ਵੀ ਭ੍ਰਸ਼ਟ ਹੋ ਚੁੱਕੇ ਨੇ। ਮਸੰਦ ਚੜ੍ਹਾਵੇ ਦੀ ਜਿੰਨੀ ਵੀ ਮਾਇਆ ਆ ਉਹਦੇ ਵਿੱਚੋਂ ਬਹੁਤ ਸਾਰੀ ਮਾਇਆ ਆਪ ਰੱਖਦੇ ਨੇ ਤੇ ਬਹੁਤ ਘੱਟ ਗਿਣਤੀ 'ਚ ਮਾਇਆ ਜਿਹੜੀ ਆ ਉਹ ਰਾਮ ਰਾਏ ਜੀ ਦੇ ਦਰਬਾਰ ਵਿੱਚ ਪਹੁੰਚਦੀ ਆ। ਫਿਰ ਇੱਕ ਦਿਨ ਬਾਬਾ ਰਾਮ ਰਾਏ ਜੀ ਨੂੰ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇਹਰਾਦੂਨ ਦੇ ਨੇੜੇ ਸ਼੍ਰੀ ਪੌਂਟਾ ਸਾਹਿਬ ਵਿਖੇ ਆਏ ਹੋਏ ਹਨ ਤੇ ਬਾਬਾ ਰਾਮ ਰਾਏ ਜੀ ਆਪਣੀ ਗਲਤੀ ਦਾ ਅਹਿਸਾਸ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਪੱਤਰ ਲਿਖਦੇ ਨੇ, ਜਿਸ ਦੇ ਵਿੱਚ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਮਾਫੀ ਮੰਗਦੇ ਹੋਏ ਉਹਨਾਂ ਨੂੰ ਮਿਲਣ ਦੀ ਇੱਛਾ ਜ਼ਾਹਰ ਕਰਦੇ ਨੇ, ਜਿਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਣਾ ਮੰਨ ਲੈਂਦੇ ਹਨ। ਹੁਣ ਇੱਥੇ ਕਈਆਂ ਦੇ ਮਨ 'ਚ ਇਹ ਸਵਾਲ ਜ਼ਰੂਰ ਉੱਠੂਗਾ ਕਿ ਇੱਕ ਪਾਸੇ ਤਾਂ ਗੁਰੂ ਹਰਿ ਰਾਏ ਸਾਹਿਬ ਜੀ ਨੇ ਰਾਮ ਰਾਏ ਜੀ ਨੂੰ ਉਹਨਾਂ ਦੇ ਮੱਥੇ ਲੱਗਣ ਤੋਂ ਮਨਾ ਕਰਤਾ ਸੀ, ਰਾਮ ਰਾਈਆਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਣ ਵਰਤਨ ਕਰਨ ਤੋਂ ਮਨਾ ਕਰਤਾ ਸੀ, ਫਿਰ ਗੁਰੂ ਗੋਬਿੰਦ ਸਿੰਘ ਜੀ ਬਾਬਾ ਰਾਮ ਰਾਏ ਜੀ ਨੂੰ ਕਿਉਂ ਮਿਲਣ ਗਏ ਨੇ? ਤਾਂ ਇਸ ਸਵਾਲ ਦਾ ਜਵਾਬ ਪਾਉਣ ਵਾਸਤੇ ਸਾਨੂੰ ਗੱਲ ਨੂੰ ਥੋੜ੍ਹਾ ਜਿਹਾ ਬਰੀਕੀ 'ਚ ਸਮਝਣਾ ਪਊਗਾ। ਹੁਣ ਧਿਆਨ ਦਿਓ ਕਿ ਜਿਨ੍ਹਾਂ ਨੇ ਬਾਬਾ ਰਾਮ ਰਾਏ ਜੀ ਨੂੰ ਮੱਥੇ ਲੱਗਣ ਤੋਂ ਮਨਾ ਕੀਤਾ, ਉਹਨਾਂ ਦੇ ਅੰਦਰ ਵੀ ਗੁਰੂ ਨਾਨਕ ਦੀ ਜੋਤ ਸੀ, ਤੇ ਅੱਜ ਜੋ ਬਾਬਾ ਰਾਮ ਰਾਏ ਜੀ ਨੂੰ ਮਿਲਣ ਵਾਸਤੇ ਜਾ ਰਹੇ ਨੇ ਉਹਨਾਂ ਦੇ ਅੰਦਰ ਵੀ ਗੁਰੂ ਨਾਨਕ ਦੀ ਜੋਤ ਹੈ। ਹਾਂ, ਬੇਸ਼ੱਕ ਅੱਜ ਸਰੀਰ ਰੂਪੀ ਚੋਲਾ ਬਦਲ ਚੁੱਕਾ ਆ, ਪਰ ਗੁਰੂ ਨਾਨਕ ਦੇ ਘਰ ਦੀ ਜੋਤ ਉਹੀ ਆ। ਤੇ ਨਾਲੇ ਵੈਸੇ ਵੀ ਬਾਬਾ ਰਾਮ ਰਾਏ ਜੀ ਅੱਜ ਪਛਤਾ ਰਹੇ ਨੇ, ਆਪਣੀ ਗਲਤੀ ਮੰਨ ਰਹੇ ਨੇ, ਅਹਿਸਾਸ ਕਰ ਰਹੇ ਨੇ ਆਪਣੀ ਗਲਤੀ ਦਾ। ਤੇ ਹੁਣ ਗੁਰੂ ਘਰ ਦਾ ਇੱਕ ਅਸੂਲ ਆ ਕਿ ਜੇਕਰ ਸਿਰ ਨਿਵਾ ਕੇ ਦੁਸ਼ਮਣ ਵੀ ਸਾਡੇ ਘਰ ਆਵੇ ਤਾਂ ਅਸੀਂ ਉਸ ਨੂੰ ਜੀ ਆਇਆਂ ਆਖਦੇ ਹਾਂ। ਤੇ ਬਾਬਾ ਰਾਮ ਰਾਏ ਜੀ ਤਾਂ ਫਿਰ ਸਾਹਿਬਜ਼ਾਦੇ ਸਨ ਗੁਰੂ ਹਰਿ ਰਾਏ ਸਾਹਿਬ ਜੀ ਦੇ। ਤੇ ਦੂਜੀ ਗੱਲ, ਗੁਰੂ ਗੋਬਿੰਦ ਸਿੰਘ ਜੀ ਬੇਸ਼ੱਕ ਬਾਬਾ ਰਾਮ ਰਾਏ ਜੀ ਤੋਂ ਉਮਰੋਂ ਛੋਟੇ ਹਨ, ਪਰ ਰਿਸ਼ਤੇ ਵਿੱਚ ਬਾਬਾ ਰਾਮ ਰਾਏ ਜੀ ਦੇ ਚਾਚਾ ਜੀ ਲੱਗਦੇ ਹਨ। ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਰਾਮ ਰਾਏ ਜੀ ਦਾ ਆਪਸ ਵਿੱਚ ਕੀ ਰਿਸ਼ਤਾ ਸੀ, ਇਹ ਮੈਂ ਸਿਰਫ ਇਤਿਹਾਸਕ ਪੱਖ ਤੋਂ ਤੁਹਾਨੂੰ ਦੱਸਿਆ ਹੈ। ਤਾਂ ਇਸ ਨੂੰ ਇੰਜ ਨਾ ਸਮਝਿਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਜੀ ਬਾਬਾ ਰਾਮ ਰਾਏ ਜੀ ਨੂੰ ਰਿਸ਼ਤੇ ਦੀ ਲਿਹਾਜ਼ ਕਰਕੇ ਮਿਲਣ ਗਏ ਸੀ। ਜੇਕਰ ਇਹ ਗੱਲ ਹੁੰਦੀ ਤਾਂ ਪਿਤਾ ਦਾ ਰਿਸ਼ਤਾ ਚਾਚੇ ਦੇ ਰਿਸ਼ਤੇ ਨਾਲੋਂ ਕਿਤੇ ਵੱਡਾ ਹੁੰਦਾ ਹੈ। ਬਾਕੀ ਆਪ ਸਭ ਸਿਆਣੇ ਹੋ। ਹੁਣ ਜੇਕਰ ਗੱਲ ਕੀਤੀ ਜਾਵੇ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਰਾਮ ਰਾਏ ਜੀ ਦੇ ਵਿਚਕਾਰ ਹੋਈ ਮੁਲਾਕਾਤ ਦੀ, ਤਾਂ ਇਹਨਾਂ ਦੀ ਮੁਲਾਕਾਤ ਜਮਨਾ ਨਦੀ ਦੇ ਵਿੱਚੋਂ ਵਿੱਚ ਹੁੰਦੀ ਆ। ਇੱਕ ਪਾਸਿਓਂ ਗੁਰੂ ਗੋਬਿੰਦ ਸਿੰਘ ਜੀ ਬੇੜੀ 'ਚ ਬੈਠ ਕੇ ਜਮਨਾ ਚਾਹੁੰਦੇ ਨੇ ਤੇ ਦੂਜੇ ਪਾਸਿਓਂ ਬਾਬਾ ਰਾਮ ਰਾਏ ਜੀ ਬੇੜੀ 'ਚ ਬੈਠ ਕੇ ਜਮਨਾ ਚਾਹੁੰਦੇ ਨੇ। ਇਹਨਾਂ ਬੇੜੀਆਂ ਦੇ ਜੋ ਮਲਾਹ ਹੁੰਦੇ ਨੇ ਉਹ ਦੋਨੋਂ ਇੱਕ ਬੇੜੀ 'ਚ ਸਵਾਰ ਹੋ ਕੇ ਵਾਪਸ ਕਿਨਾਰੇ ਤੇ ਚਲੇ ਜਾਂਦੇ ਨੇ ਤੇ ਬਾਬਾ ਰਾਮ ਰਾਏ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਇਹ ਦੋਨੋਂ ਇੱਕ ਬੇੜੀ 'ਚ ਬੈਠ ਕੇ ਗੱਲਾਂ ਕਰਦੇ ਨੇ। ਹੁਣ ਉਸ ਵੇਲੇ ਗੁਰੂ ਸਾਹਿਬ ਤੇ ਬਾਬਾ ਰਾਮ ਰਾਏ ਜੀ ਵਿਚਕਾਰ ਕੀ ਗੱਲਬਾਤ ਹੋਈ ਆ, ਇਸ ਦੇ ਬਾਰੇ ਕੋਈ ਵੀ ਪੁਖਤਾ ਸਬੂਤ ਨਹੀਂ ਮਿਲਦਾ, ਕਿਉਂਕਿ ਜਦ ਇਹਨਾਂ ਵਿਚਕਾਰ ਗੱਲਬਾਤ ਹੁੰਦੀ ਆ ਤਾਂ ਉੱਥੇ ਕੋਈ ਵੀ ਤੀਜਾ ਸ਼ਖਸ ਮੌਜੂਦ ਨਹੀਂ ਸੀ। ਤੇ ਜਿਹੜੀਆਂ ਇਹਨਾਂ ਦੇ ਨਾਲ ਸੰਗਤਾਂ ਆਈਆਂ ਸਨ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਸਨ ਤੇ ਜੋ ਬਾਬਾ ਰਾਮ ਰਾਏ ਜੀ ਦੀਆਂ ਸੰਗਤਾਂ ਸਨ, ਇਹ ਦੋਵੇਂ ਵੀ ਆਪਣੀਆਂ ਪਿੱਠਾਂ ਘੁਮਾ ਕੇ ਇਹਨਾਂ ਵੱਲ ਖੜ੍ਹ ਜਾਂਦੇ ਹਨ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਰਾਮ ਰਾਏ ਜੀ ਬਹੁਤ ਦੇਰ ਤੱਕ ਇੱਕ ਬੇੜੀ 'ਚ ਬੈਠ ਕੇ ਗੱਲਾਂ ਬਾਤਾਂ ਕਰਦੇ ਰਹਿੰਦੇ ਹਨ। ਇਸ ਮੁਲਾਕਾਤ ਤੋਂ ਬਾਅਦ ਥੋੜ੍ਹੇ ਹੀ ਸਮੇਂ ਬਾਅਦ ਦੀ ਗੱਲ ਆ ਕਿ ਜਦੋਂ ਇੱਕ ਦਿਨ ਬਾਬਾ ਰਾਮ ਰਾਏ ਜੀ ਆਪਣੀ ਪਤਨੀ ਪੰਜਾਬ ਕੌਰ ਜੀ ਨਾਲ ਗੱਲ ਕਰਦੇ ਹਨ ਕਿ ਉਹਨਾਂ ਦਾ ਕੋਈ ਸ਼ਰਧਾਲੂ ਮੁਸੀਬਤ ਵਿੱਚ ਹੈ ਤੇ ਉਹਨਾਂ ਨੂੰ ਯਾਦ ਕਰ ਰਿਹਾ ਹੈ, ਸੋ ਉਹਨਾਂ ਨੂੰ ਆਪਣੇ ਸ਼ਰਧਾਲੂ ਦੀ ਮਦਦ ਕਰਨ ਵਾਸਤੇ ਜਾਣਾ ਪਵੇਗਾ।
ਬਾਬਾ ਰਾਮ ਰਾਏ ਜੀ ਆਪਣੀ ਪਤਨੀ ਨੂੰ ਦੱਸਦੇ ਹਨ ਕਿ ਉਹਨਾਂ ਦਾ ਸ਼ਰਧਾਲੂ ਇਸ ਵੇਲੇ ਉਹਨਾਂ ਤੋਂ ਥੋੜ੍ਹਾ ਦੂਰ ਹੈ ਤੇ ਸਰੀਰ ਕਰਕੇ ਉੱਥੋਂ ਤੱਕ ਪਹੁੰਚਣਾ ਬਹੁਤ ਸਮਾਂ ਲੱਗੇਗਾ, ਇਸ ਲਈ ਉਹ ਸਰੀਰ ਤੋਂ ਰਹਿਤ ਹੋ ਕੇ ਉਸ ਤੱਕ ਪਹੁੰਚਣਗੇ। ਬਾਬਾ ਰਾਮ ਰਾਏ ਜੀ ਅਜਿਹਾ ਕਰ ਸਕਦੇ ਸਨ। ਜਿਨ੍ਹਾਂ ਨੇ ਮੇਰੀ ਚਮਤਕਾਰ ਵਾਲੀ ਵੀਡੀਓ ਦੇਖੀ ਹੈ, ਜਿਹਦੇ 'ਚ ਮੈਂ ਦੱਸਿਆ ਕਿ ਬਾਬਾ ਰਾਮ ਰਾਏ ਜੀ ਨੇ ਕੀ ਚਮਤਕਾਰ ਕੀਤੇ ਨੇ, ਉਸ ਵਿੱਚ ਵੀ ਉਹਨਾਂ ਨੇ ਇੱਕ ਦੋ ਕਰਾਮਾਤਾਂ ਦਿਖਾਈਆਂ ਸੀ ਜਿਹਦੇ ਵਿੱਚ ਉਹ ਸਰੀਰ ਨੂੰ ਤਿਆਗ ਕੇ ਕਈ ਜਗ੍ਹਾ 'ਤੇ ਘੁੰਮ ਕੇ ਆਏ ਨੇ ਤੇ ਅੱਜ ਵੀ ਬਾਬਾ ਰਾਮ ਰਾਏ ਜੀ ਅਜਿਹਾ ਹੀ ਕਰਨ ਲੱਗੇ ਨੇ। ਵੈਸੇ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਇੱਕ ਵਾਰ ਫੇਰ ਦੱਸ ਦੇਵਾਂ ਕਿ ਬਾਬਾ ਰਾਮ ਰਾਏ ਜੀ ਰਿੱਧੀਆਂ ਸਿੱਧੀਆਂ ਦੇ ਮਾਲਕ ਨੇ, ਉਹਨਾਂ ਕੋਲ ਸ਼ਕਤੀਆਂ ਨੇ ਜਿਨ੍ਹਾਂ ਨਾਲ ਉਹ ਇਹ ਸਭ ਕਰ ਸਕਦੇ ਨੇ। ਤੇ ਅੱਜ ਵੀ ਭਾਰਤ ਦੇ ਇਤਿਹਾਸ ਵਿੱਚ ਵੀ ਬਹੁਤ ਸਾਰੇ ਅਜਿਹੇ ਸਾਧੂ ਮਹਾਤਮਾ ਹੋਏ ਨੇ ਜੋ ਯੋਗ ਸਾਧਨਾ ਦੇ ਨਾਲ ਆਪਣੇ ਆਪ ਨੂੰ ਇੰਨਾ ਕੁ ਕਾਬਲ ਕਰ ਲੈਂਦੇ ਨੇ ਕਿ ਉਹ ਸਰੀਰ ਨੂੰ ਆਪਣੇ ਨੂੰ ਛੱਡ ਕੇ ਆਤਮਾ ਰੂਪ ਵਿੱਚ ਹੋ ਕੇ ਬਹੁਤ ਜਗ੍ਹਾ 'ਤੇ ਘੁੰਮ ਕੇ ਆ ਜਾਂਦੇ ਨੇ। ਤੇ ਇਹ ਗੱਲ ਮੈਂ ਇਸ ਲਈ ਸਪਸ਼ਟ ਕਰ ਰਿਹਾ ਕਿ ਕਿਸੇ ਦੇ ਮਨ 'ਚ ਸ਼ੰਕਾ ਨਾ ਰਵੇ ਕਿ ਅਜਿਹਾ ਨਹੀਂ ਹੋਇਆ ਹੋਊਗਾ। ਸੋ ਬਾਬਾ ਰਾਮ ਰਾਏ ਜੀ ਆਪਣੀ ਪਤਨੀ ਨੂੰ ਇਹ ਗੱਲ ਕਰਨ ਤੋਂ ਬਾਅਦ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲੈਂਦੇ ਨੇ ਤੇ ਫਿਰ ਸਰੀਰ ਨੂੰ ਤਿਆਗ ਕੇ ਉੱਥੋਂ ਚਲੇ ਜਾਂਦੇ ਨੇ। ਹੁਣ ਇੱਧਰ ਜੋ ਬਾਬਾ ਰਾਮ ਰਾਏ ਜੀ ਦੇ ਮਹੰਤ ਨੇ, ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਬਾਬਾ ਰਾਮ ਰਾਏ ਜੀ ਸਰੀਰ ਨੂੰ ਤਿਆਗ ਚੁੱਕੇ ਨੇ, ਤਾਂ ਉਹ ਦਰਵਾਜ਼ੇ ਨੂੰ ਤੋੜ ਕੇ ਬਾਬਾ ਰਾਮ ਰਾਏ ਜੀ ਦੇਹ ਨੂੰ ਬਾਹਰ ਕੱਢ ਲੈਂਦੇ ਨੇ। ਵੈਸੇ ਜਿਹੜੀ ਉਹਨਾਂ ਦੀ ਪਤਨੀ ਸੀ ਬੀਬੀ ਪੰਜਾਬ ਕੌਰ ਜੀ, ਉਹ ਮਹੰਤਾਂ ਨੂੰ ਬਹੁਤ ਮਨ੍ਹਾ ਕਰਦੀ ਆ ਕਿ ਬਾਬਾ ਰਾਮ ਰਾਏ ਜੀ ਆਪਣੇ ਕਿਸੇ ਸ਼ਰਧਾਲੂ ਦੀ ਮਦਦ ਵਾਸਤੇ ਗਏ ਹੋਏ ਨੇ ਤੇ ਉਹਨਾਂ ਨੇ ਮਨ੍ਹਾ ਕੀਤਾ, ਸਖਤ ਮਨ੍ਹਾ ਕੀਤਾ ਕਿ ਕੋਈ ਵੀ ਉਹਨਾਂ ਸਰੀਰ ਦੇ ਨੇੜੇ ਨਾ ਆਵੇ, ਕਮਰੇ ਨੂੰ ਨਾ ਖੋਲ੍ਹੇ। ਪਰ ਮਹੰਤ ਬੀਬੀ ਪੰਜਾਬ ਕੌਰ ਜੀ ਦੀ ਇੱਕ ਨਹੀਂ ਸੁਣਦੇ ਤੇ ਬਾਬਾ ਰਾਮ ਰਾਏ ਜੀ ਦੇ ਸਰੀਰ ਨੂੰ ਕਮਰੇ ਚੋਂ ਬਾਹਰ ਕੱਢ ਲੈਂਦੇ ਨੇ। ਉਹ ਬੀਬੀ ਪੰਜਾਬ ਕੌਰ ਜੀ ਨੂੰ ਸਮਝਾਉਣਾ ਕਰਦੇ ਨੇ ਕਿ ਬਾਬਾ ਰਾਮ ਰਾਏ ਜੀ ਅਕਾਲ ਚਲਾਣਾ ਕਰ ਗਏ ਨੇ ਤੇ ਤੁਹਾਨੂੰ ਉਹਨਾਂ ਨੇ ਇਸ ਕਰਕੇ ਨਹੀਂ ਦੱਸਿਆ ਕਿ ਤੁਸੀਂ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਦੁਖੀ ਹੋਵੋਗੇ, ਵਿਰਲਾਪ ਕਰੋਗੇ, ਤੇ ਤੁਹਾਨੂੰ ਦੁਖੀ ਨਹੀਂ ਸੀ ਕਰਨਾ ਚਾਹੁੰਦੇ, ਇਸ ਕਰਕੇ ਤੁਹਾਨੂੰ ਉਹ ਬਹਾਨਾ ਲਾ ਕੇ ਗਏ ਨੇ। ਅਜਿਹੀਆਂ ਦਲੀਲਾਂ ਦੇ ਕੇ ਉਹ ਬੀਬੀ ਪੰਜਾਬ ਕੌਰ ਜੀ ਨੂੰ ਬਾਬਾ ਰਾਮ ਰਾਏ ਜੀ ਦਾ ਅੰਤਿਮ ਸੰਸਕਾਰ ਕਰਨ ਵਾਸਤੇ ਮਨਾ ਲੈਂਦੇ ਨੇ। ਇੱਧਰ ਬੀਬੀ ਪੰਜਾਬ ਕੌਰ ਜੀ ਮਨ ਹੀ ਮਨ ਬਾਬਾ ਰਾਮ ਰਾਏ ਜੀ ਨੂੰ ਯਾਦ ਕਰਦੀ ਆ। ਆਪਣੀ ਪਤਨੀ ਬੀਬੀ ਪੰਜਾਬ ਕੌਰ ਦੀ ਪੁਕਾਰ ਤੋਂ ਬਾਅਦ ਜਦੋਂ ਬਾਬਾ ਰਾਮ ਰਾਏ ਜੀ ਵਾਪਸ ਪਹੁੰਚਦੇ ਨੇ ਤਾਂ ਉਹ ਦੇਖਦੇ ਨੇ ਕਿ ਉਹਨਾਂ ਦੇ ਸਰੀਰ ਨੂੰ ਬਾਹਰ ਕੱਢਿਆ ਗਿਆ ਹੈ ਤੇ ਅੰਤਿਮ ਸੰਸਕਾਰ ਵਾਸਤੇ ਇਸ਼ਨਾਨ ਕਰਵਾਇਆ ਜਾ ਰਿਹਾ ਹੁੰਦਾ। ਹੁਣ ਜੇ ਇੱਥੇ ਬਾਬਾ ਰਾਮ ਰਾਏ ਜੀ ਚਾਹੁੰਦੇ ਤਾਂ ਵਾਪਸ ਆਪਣੇ ਸਰੀਰ ਵਿੱਚ ਦਾਖਲ ਹੋ ਸਕਦੇ ਸਨ, ਪਰ ਹੁਣ ਬਾਬਾ ਰਾਮ ਰਾਏ ਜੀ ਪਿਛਲੀਆਂ ਕਰਾਮਾਤਾਂ ਵਿਖਾ ਕੇ ਆਪਣੀਆਂ ਗਲਤੀਆਂ ਦਾ ਅਹਿਸਾਸ ਕਰ ਚੁੱਕੇ ਸਨ ਤੇ ਹੁਣ ਉਹ ਨਹੀਂ ਚਾਹੁੰਦੇ ਸਨ ਕਿ ਮੈਂ ਵਾਪਸ ਫੇਰ ਤੋਂ ਦੁਬਾਰਾ ਉਹੋ ਜਿਹੀ ਕੋਈ ਗਲਤੀ ਕਰਾਂ ਕਿ ਮੈਂ ਸਰੀਰ ਵਿੱਚ ਵਾਪਸ ਜਾਵਾਂ, ਜਿਉਂਦਾ ਕੇ ਦਿਖਾਵਾਂ ਤੇ ਇਸ ਨੂੰ ਫੇਰ ਕਰਾਮਾਤ ਨਾਲ ਜੋੜ ਦਿੱਤਾ ਜਾਵੇ। ਇਸ ਲਈ ਉਹ ਆਪਣੇ ਸਰੀਰ ਵਿੱਚ ਵਾਪਸ ਨਹੀਂ ਜਾਂਦੇ। ਪਰ ਮਸੰਦਾਂ ਦੀ ਚਾਲ ਨੂੰ ਉਹ ਚੰਗੀ ਤਰ੍ਹਾਂ ਸਮਝ ਜਾਂਦੇ ਨੇ ਕਿ ਇਹਨਾਂ ਨੇ ਅਜਿਹਾ ਜਾਣ ਬੁੱਝ ਕੇ ਕੀਤਾ ਹੈ। ਮਸੰਦਾਂ ਵੱਲੋਂ ਬਾਬਾ ਰਾਮ ਰਾਏ ਜੀ ਦੇ ਜੀਵਤ ਸਰੀਰ ਨੂੰ ਇੱਦਾਂ ਹੀ ਸਾੜ ਦਿੱਤਾ ਜਾਂਦਾ ਹੈ, ਜਿਸ ਨੂੰ ਦੇਖ ਕੇ ਬਾਬਾ ਰਾਮ ਰਾਏ ਜੀ ਦਾ ਮਨ ਬਹੁਤ ਦੁਖੀ ਹੁੰਦਾ ਹੈ ਤੇ ਆਪਣੀ ਪਤਨੀ ਪੰਜਾਬ ਕੌਰ ਨੂੰ ਵਿਰਲਾਪ ਕਰਦਿਆਂ ਵੀ ਦੇਖ ਕੇ ਉਹਨਾਂ ਦਾ ਮਨ ਹੋਰ ਜ਼ਿਆਦਾ ਦੁਖੀ ਹੁੰਦਾ ਹੈ ਤੇ ਉਹ ਗੁੱਸੇ ਵਿੱਚ ਆ ਕੇ ਆਕਾਸ਼ਬਾਣੀ ਕਰਦੇ ਹਨ ਕਿ ਮਸੰਦੋ, ਜਿਵੇਂ ਤੁਸੀਂ ਮੇਰੇ ਸਰੀਰ ਨੂੰ ਜਿਉਂਦਿਆਂ ਸਾੜਿਆ ਹੈ, ਸਮਾਂ ਆਵੇਗਾ ਕਿ ਤੁਸੀਂ ਵੀ ਇੱਦਾਂ ਤੜਫ ਤੜਫ ਕੇ ਜਿਉਂਦੇ ਸੜੋਗੇ। ਬਾਬਾ ਰਾਮ ਰਾਏ ਜੀ ਦੇ ਜਿਉਂਦੇ ਜੀ ਉਹਨਾਂ ਦਾ ਅੰਤਿਮ ਸੰਸਕਾਰ ਹੋ ਜਾਣ ਤੋਂ ਕੁਝ ਦਿਨ ਬਾਅਦ ਬੀਬੀ ਪੰਜਾਬ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੱਤਰ ਲਿਖਦੇ ਹਨ, ਜਿਸ ਦੇ ਵਿੱਚ ਉਹ ਸਾਰੀ ਵਿਆਖਿਆ ਉਹਨਾਂ ਨੂੰ ਦੱਸਦੇ ਹਨ ਕਿ ਕਿਵੇਂ ਮਸੰਦਾਂ ਨੇ ਚਲਾਕੀ ਦੇ ਨਾਲ ਬਾਬਾ ਰਾਮ ਰਾਏ ਜੀ ਨੂੰ ਜਿਉਂਦਿਆਂ ਹੀ ਸਾੜ ਦਿੱਤਾ ਹੈ ਤੇ ਹੁਣ ਆਪ ਜੀ ਉਹਨਾਂ ਦੀ ਮਦਦ ਵਾਸਤੇ ਆਵੋ, ਕਿਉਂਕਿ ਮੈਨੂੰ ਲੱਗਦਾ ਹੈ ਕਿ ਮੈਂ ਵੀ ਇਹਨਾਂ ਮਸੰਦਾਂ ਦੇ ਕੋਲ ਸੁਰੱਖਿਅਤ ਨਹੀਂ ਹਾਂ। ਜੇਕਰ ਇਹ ਆਪਣੇ ਗੁਰੂ ਨੂੰ ਇੱਦਾਂ ਜਿਉਂਦਿਆਂ ਸਾੜ ਸਕਦੇ ਹਨ ਤੇ ਸਮਾਂ ਆਉਣ ਤੇ ਇਹ ਮੈਨੂੰ ਵੀ ਨਹੀਂ ਬਖਸ਼ਣਗੇ। ਤੇ ਜਿਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਵਾਪਸ ਪੱਤਰ ਵਿੱਚ ਇੱਕ ਜਵਾਬ ਲਿਖਦੇ ਹਨ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਇਹਨਾਂ ਮਸੰਦਾਂ ਦਾ ਕੋਈ ਪੱਕਾ ਹੱਲ ਕਰਕੇ ਜਾਵਾਂਗੇ। ਗੁਰੂ ਗੋਬਿੰਦ ਸਿੰਘ ਜੀ ਇਹਨਾਂ ਮਸੰਦਾਂ ਦਾ ਪੱਕਾ ਹੱਲ ਦੱਸਦੇ ਹੋਏ ਬੀਬੀ ਪੰਜਾਬ ਕੌਰ ਜੀ ਨੂੰ ਲਿਖਦੇ ਹਨ ਕਿ ਤੁਸੀਂ ਇੱਕ ਕੰਮ ਕਰੋ, ਇੱਕ ਦਿਨ ਨਿਸ਼ਚਿਤ ਕਰੋ ਤੇ ਇਹਨਾਂ ਮਸੰਦਾਂ ਨੂੰ ਪੱਤਰ ਪਾ ਕੇ ਸੁਨੇਹੇ ਭੇਜੇ ਜਾਣ ਕਿ ਬਾਬਾ ਰਾਮ ਰਾਏ ਜੀ ਦੇ ਜਾਣ ਤੋਂ ਬਾਅਦ ਸਾਰਾ ਪ੍ਰਬੰਧ ਹੁਣ ਤੁਸੀਂ ਸਾਂਭਣਾ ਹੈ, ਤੁਸੀਂ ਆਓ, ਤੁਹਾਨੂੰ ਸਿਰੋਪਾਏ ਦਿੱਤੇ ਜਾਣਗੇ ਤੇ ਇਸ ਦੇ ਨਾਲ ਹੀ ਤੁਹਾਡੀਆਂ ਡਿਊਟੀਆਂ ਲਗਾਈਆਂ ਜਾਣਗੀਆਂ ਕਿ ਕਿਸ ਮਸੰਦ ਨੇ ਕਿਹੜਾ ਇਲਾਕਾ ਸਾਂਭਣਾ ਹੈ ਤੇ ਕਿੱਥੋਂ ਕਿੰਨੀ ਰਸਦ ਇਕੱਠੀ ਕਰਨੀ ਹੈ। ਬੀਬੀ ਪੰਜਾਬ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਅਨੁਸਾਰ ਇੱਦਾਂ ਹੀ ਕਰਦੇ ਹਨ ਤੇ ਫਿਰ ਉਹ ਸਮਾਂ ਆਉਂਦਾ ਹੈ ਜਦੋਂ ਸਾਰੇ ਮਸੰਦ ਇੱਕ ਜਗ੍ਹਾ ਤੇ ਇਕੱਠੇ ਹੋ ਜਾਂਦੇ ਹਨ। ਹੁਣ ਇਹਨਾਂ ਸਾਰਿਆਂ ਮਸੰਦਾਂ ਦੇ ਮਨਾਂ ਦੇ ਵਿੱਚ ਇੱਕ ਲਾਲਚ ਹੁੰਦਾ ਹੈ ਕਿ ਬੀਬੀ ਪੰਜਾਬ ਕੌਰ ਜੀ ਵੱਲੋਂ ਸਾਨੂੰ ਸਿਰੋਪਾਏ ਦਿੱਤੇ ਜਾਣਗੇ, ਸਾਨੂੰ ਡਿਊਟੀਆਂ ਵੰਡੀਆਂ ਜਾਣਗੀਆਂ। ਸੋ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਛੋਟੇ ਵੱਡੇ ਸਾਰੇ ਮਸੰਦ ਮਿਲਾ ਕੇ ਕੁੱਲ ਗਿਆਰਾਂ ਸੌ ਮਸੰਦ ਉੱਥੇ ਇਕੱਠੇ ਹੁੰਦੇ ਨੇ ਤੇ ਇੱਧਰੋਂ ਜਦੋਂ ਮਸੰਦਾਂ ਦੇ ਇਕੱਠੇ ਹੋਣ ਦੀ ਖਬਰ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੀ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਪੰਜ ਸੌ ਸਿੰਘਾਂ ਨੂੰ ਨਾਲ ਲੈ ਕੇ, ਇਹਨਾਂ ਸਿੰਘਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਸਕੇ ਮਾਮਾ ਜੀ ਤੇ ਬੀਬੀ ਵੀਰੋ ਜੀ ਦੇ ਪੰਜ ਪੁੱਤਰ ਜੋ ਕਿ ਉਹਨਾਂ ਦੇ ਭੂਆ ਜੀ ਦੇ ਪੁੱਤਰ ਹਨ, ਉਹ ਵੀ ਸਾਰੇ ਯੋਧੇ ਨਾਲ ਇਕੱਠੇ ਹੋ ਕੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਹੁਤ ਵੱਡਾ ਪ੍ਰਬੰਧ ਕੀਤਾ ਜਾਂਦਾ, ਉੱਥੇ ਬਹੁਤ ਵੱਡਾ ਤੰਬੂ ਲਗਾ ਲਿਆ ਜਾਂਦਾ ਵਾ, ਕਮਰੇ ਬਣਾ ਲਏ ਜਾਂਦੇ ਨੇ ਤੰਬੂਆਂ ਦੇ ਵਿੱਚ ਤੇ ਫਿਰ ਬੀਬੀ ਜੀ ਨੂੰ ਕਿਹਾ ਜਾਂਦਾ ਕਿ ਇਹਨਾਂ ਨੂੰ ਵਾਰੀ-ਵਾਰੀ ਇੱਕ ਇੱਕ ਕਰਕੇ ਅੰਦਰ ਬੁਲਾਓ ਸਾਰਿਆਂ ਨੂੰ ਤੇ ਇਹਨਾਂ ਨੂੰ ਕਹੋ ਕਿ ਅੰਦਰ ਤੁਹਾਨੂੰ ਸਿਰੋਪਾਏ ਦੇ ਕੇ ਤੁਹਾਡੀਆਂ ਡਿਊਟੀਆਂ ਲਗਾਈਆਂ ਜਾਣਗੀਆਂ। ਫਿਰ ਇੱਕ ਇੱਕ ਕਰਕੇ ਸਾਰੇ ਮਸੰਦ ਅੰਦਰ ਜਾਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਹਨਾਂ ਦੇ ਹੱਥ ਪੈਰ ਬੰਨ੍ਹ ਕੇ ਉਹਨਾਂ ਨੂੰ ਅੰਦਰ ਸੁੱਟ ਲਿਆ ਜਾਂਦਾ ਹੈ। ਹੁਣ ਜਿਵੇਂ ਕਿਹਾ ਜਾਂਦਾ ਨਾ ਕਿ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਤੇ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਇਸੇ ਤਰ੍ਹਾਂ ਇਹਨਾਂ ਗਿਆਰਾਂ ਸੌ ਮਸੰਦਾਂ ਦੇ ਵਿੱਚੋਂ ਸਾਰੇ ਦੇ ਸਾਰੇ ਮਾੜੇ ਨਹੀਂ ਸਨ। ਕੁਝ ਮਸੰਦ ਇਹੋ ਜਿਹੇ ਸਨ ਜੋ ਚੰਗੇ ਵੀ ਸਨ, ਜੋ ਬਾਬਾ ਰਾਮ ਰਾਏ ਜੀ ਤੇ ਉਹਨਾਂ ਦੀ ਪਤਨੀ ਬੀਬੀ ਪੰਜਾਬ ਕੌਰ ਜੀ ਦੇ ਨਾਲ ਵਫਾਦਾਰ ਸਨ। ਉਦਾਹਰਨ ਦੇ ਤੌਰ ਤੇ ਜਿਵੇਂ ਗੁਰੂ ਘਰ ਦੇ ਇੱਕ ਸ਼ਰਧਾਲੂ ਹੋਏ ਹਨ ਭਾਈ ਬਹਿਲੋ ਜੀ, ਉਹਨਾਂ ਦੇ ਪੋਤਰੇ ਭਾਈ ਗੁਰਦਾਸ ਮਸੰਦ ਜੀ ਚੰਗੇ ਸਨ, ਇਹ ਬੀਬੀ ਪੰਜਾਬ ਕੌਰ ਜੀ ਦੇ ਵਫਾਦਾਰ ਸਨ। ਗੁਰੂ ਸਾਹਿਬ ਨੇ ਇਹਨਾਂ ਚੰਗੇ ਮਸੰਦਾਂ ਨੂੰ ਤਾਂ ਬਖਸ਼ ਦਿੱਤਾ, ਪਰ ਜੋ ਮਾੜੇ ਮਸੰਦ ਸਨ ਉਹਨਾਂ ਦਾ ਗੁਰੂ ਸਾਹਿਬ ਨੇ ਕੀ ਹਸ਼ਰ ਕੀਤਾ? ਗੁਰੂ ਸਾਹਿਬ ਵੱਲੋਂ ਵੱਡੇ ਵੱਡੇ ਕੜਾਹੇ ਮੰਗਾਏ ਜਾਂਦੇ ਹਨ ਤੇ ਉਹਨਾਂ ਨੂੰ ਤੇਲ ਨਾਲ ਭਰਿਆ ਜਾਂਦਾ ਹੈ ਤੇ ਫਿਰ ਇਹਨਾਂ ਮਸੰਦਾਂ ਨੂੰ ਜਿਉਂਦਿਆਂ ਹੀ ਤੇਲ ਦੇ ਵਿੱਚ ਸਾੜ ਦਿੱਤਾ ਜਾਂਦਾ ਹੈ ਤੇ ਇਸ ਤਰ੍ਹਾਂ ਇਹਨਾਂ ਮਸੰਦਾਂ ਦਾ ਵੀ ਅੰਤ ਹੁੰਦਾ ਹੈ। ਸੋ ਇਹ ਸੀ ਬਾਬਾ ਰਾਮ ਰਾਏ ਜੀ ਦਾ ਅੱਗੇ ਦਾ ਜੀਵਨ। ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਤੇ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੋਊਗਾ। ਤੇ ਜੇਕਰ ਹੁਣ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਦੂਜਿਆਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਜੋ ਜਿਨ੍ਹਾਂ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਆ ਉਹਨਾਂ ਨੂੰ ਵੀ ਜਾਣਕਾਰੀ ਮਿਲ ਸਕੇ। ਬਾਕੀ ਮੇਰੀ ਬੇਨਤੀ ਆ ਕਿ ਜਿਹੜੇ ਵਿਊਅਰ ਅੱਜ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਨੇ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਨੂੰ ਉਹ ਸਭ ਤੋਂ ਪਹਿਲਾਂ ਵੇਖ ਸਕਣ। ਤੇ ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ ਤੇ ਨਾਲ ਹੀ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਤੁਹਾਨੂੰ ਅਗਲੀ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਆ। ਮੈਨੂੰ ਆਪ ਜੀ ਦੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹੂਗਾ।
ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।